ਪਾਣੀ ਦਾ ਪਤਾ ਸਾਨੂੰ ਸਰੀ
ਸਾਰਾ ਕੁਝ ਦਿੰਦੇ ਸੀ,
ਆਂਟੀ ਕੋਲੇ ਧਰ
ਸਾਨੂੰ ਕਮਲੀ ਲੱਗੀ ਤੇ ਪਾਣੀ
ਬਿਮਾਰ ਉਦੋਂ ਸੁਨੇਹਾ ਦਿੱਤਾ।
ਨਹੀਂ, ਦੋ ਬੱਚੇ ਜੰਮੇ ਨੇ, ਜਦ ਨਹੀਂ ਕਮਲੀ ਲੱਗੀ।
ਉਹ ਕਮਲੀ ਸੀ, ਉਦੋਂ ਕਮਲੀ ਇਲਾਜ ਕਰਾ ਲਿਆ ਸੀ।
ਨਹੀਂ, ਹੁਣ ਕਮਲੀ ਬਣ ਗਈ। ਲੈ ਹੋਰ ਚਤਰੋ, ਨਹੀਂ ਚਤਰੋ,
ਪਤਾ ਡੇਢ ਲੱਖ ਰੁਪਈਆ ਲੱਗ ਗਿਆ ਤੇ।
ਹਾਂ, ਛੱਡੋ।
ਹਾਂ,
ਨਹੀਂ ਚਤਰੋ, ਜੇ ਤੇਰਾ ਡੇਢ ਲੱਖ ਲੱਗਿਆ ਹੁੰਦਾ ਤੂੰ ਐਨਕਾਂ ਨਾ ਲਾਉਂਦੀ ਸੀ ਮੱਥਾ ਤੇ ਅੱਖਾਂ ਤੇ।
ਡੇਢ ਲੱਖ ਉਹ ਵੀ ਲੋਨ ਕਰਾਇਆ ਸੀ, ਲੋਨ ਨਾ ਕਰਾਇਆ
ਉਹ ਵੀ ਉਹ ਉਹ ਵੀ ਜਾ ਕੇ ਪੁੱਛ ਲਓ, ਬੈਂਕ ਵਾਲਿਆਂ ਤੋਂ ਪੁੱਛ ਲਓ, ਲੋਨ ਕਰਵਾ ਕੇ ਤੁਹਾਡੀ ਕੁੜੀ ਤੇ ਲਾਇਆ ਸੀ।
ਤੇਰੀਆਂ ਐਨਕਾਂ ਨਹੀਂ ਲੱਗਦੀਆਂ ਜੇ ਤੂੰ ਡੇਢ ਲੱਖ ਲਾਉਂਦੀ।
ਫੇਰ ਹੋਰ ਕੀ ਕਰ ਦਿੰਦੇ ਹੁਣ?
ਲੂਣ ਕਰਵਾ ਕੇ ਤੈਨੂੰ ਕੀ ਪਤਾ ਸੀ ਕਿੰਨਾ ਕੁ ਲਾ ਕੇ ਦਾਜ ਤੋਰੀ ਤੀ।
ਬਿਮਾਰ ਸਾਡੇ ਮੱਥੇ ਮਾਰਦੇ।
ਸਾਰਾ ਦਾਜ ਅੰਦਰ ਲਈ ਬੈਠੀ ਆ, ਸਭ ਕੁਝ ਲਿਆ ਗਾ।
ਅਸੀਂ ਤਾਂ ਕੁਛ ਲਿਆ ਹੀ ਨਹੀਂ, ਸੱਤ ਪੰਜੀ ਨਹੀਂ ਲਈ।
ਉਹ ਕਹਿੰਦੇ ਪੀਪੇ ਭਰ ਭਰ ਦੇ ਕੇ ਆਉਂਦੇ ਸੀ, ਫਿਰ ਉਹ ਕੁਛ ਉਹ
ਨਹੀਂ ਬਿਸਕੁਟ ਖਾਂਦੀ ਸੀ।
ਹੈਂ?
ਸੀ ਕੁਛ ਉਹਦਾ ਡੱਕੇ ਵਾਂਗੂ ਹਿੱਲਦਾ।
ਮੈਂ ਚਾਹ ਚ ਡਬੋ ਡਬੋ ਬਿਸਕੁਟ ਖਾਂਦੀ ਸੀ, ਜਦ ਨਹੀਂ ਸੀ ਪਤਾ ਤੈਨੂੰ ਬਿਮਾਰ ਆ ਇਹ।
ਅੱਛਾ,
ਮੈਂ ਜਦੀ ਲਿਖ ਲਿਖਈਆ ਕਰਾ ਦਾ ਜਾਂ ਤਾਂ ਐਨਕਾਂ ਵਿੱਚ ਦੀ ਦੇਖ ਕੇ ਖਾਂਦੀ ਸੀ।
ਅੱਗੇ ਕਿੱਲੋ ਬਿਸਕੁਟ ਹੁੰਦੇ ਸੀਗੇ, ਇੰਨਾ ਟੱਬਰ ਸੀ ਅਸੀਂ। ਆ ਸੁੰਡੀਆਂ ਵਾਲੇ, ਸੁੰਡੀਆਂ ਵਾਲੇ ਤਾਂ ਦੇਖਦੀ ਸੀ ਵੀ ਸੁੰਡੀ ਨਾ ਹੋਵੇ ਵਿੱਚ।
ਕੱਚਾ ਕਿ ਪੱਕਾ?
ਹਾਂ,
ਨਹੀਂ ਭੈਣੇ, ਸੁੰਡੀ ਤਾਂ ਕੋਈ ਨਹੀਂ ਤੀ, ਤੇਰੀਆਂ ਹੀ ਐਨਕਾਂ ਦੇ ਥੋੜੀ ਸੀਸੇ ਖਰਾਬ ਨੇ, ਸੀਸੇ ਖਰਾਬ ਨੇ ਤੇਰੀਆਂ ਐਨਕਾਂ ਦੇ ਸੀਸੇ ਖਰਾਬ।
ਹਾਂ, ਉਹ ਲੱਡੂ ਲੈ ਕੇ ਗਏ, ਗਿੱਲੇ ਪਏ। ਹਾਂ, ਕਾਜੂ ਪਾਏ ਸੀ, ਗਿੱਲੇ ਨਾ ਪਏ। ਉਹ ਫਰਿੱਜ 'ਚ ਰਾਤ ਨੂੰ ਲਿਆ ਕੇ ਰੱਖ ਲਏ, ਸਵੇਰ ਨੂੰ ਸਾਡੇ ਘਰੇ ਧਰੇ ਆਈ। ਕੋਈ ਨਹੀਂ।
ਭੈਣੇ, ਅਸੀਂ ਤਾਂ ਮੋਤੀ ਚੂਰ ਦੇ ਲੱਡੂ ਲੈ ਕੇ ਗਏ ਤੇ ਤੇਰੀਆਂ ਐਨਕਾਂ ਦਾ ਖਰਾਬੀ ਆ ਕੋਈ।
ਉਹ ਰਾਹ ਤੇ ਨਾ ਨਾ ਰਾਹ 'ਚ ਹੀ ਜਾਂਦੇ ਜਾਂਦੇ ਭੈਣ ਜੀ ਵੱਟ ਗਏ ਮੋਤੀ ਚੂਰ ਦੇ ਲੱਡੂ ਤੁਹਾਡੇ।
ਹਾਂ,
ਸਾਡੀ ਤਾਂ ਕੁੜੀ ਭੁੱਖੀ ਮਰ ਗਈ।
ਉੱਥੇ ਜਾਂਦੇ ਜਾਂਦੇ ਪਿੰਡ ਜਾਂਦੇ, ਆਉਂਦੇ ਆਉਂਦਿਆਂ ਨੂੰ ਉੱਲੀ ਲੱਗ ਗਈ।
ਹਾਂ, ਸਾਡੀ ਤਾਂ ਭੁੱਖੀ ਕੁੜੀ ਭੈਣੇ ਮਰ ਗਈ,
ਨਹੀਂ, ਅਗਲਾ ਸੌ ਰੁਪਈਆ ਵਾਲਾ ਡੱਬਾ ਤਾਂ ਲਵੇ, ਪੰਜਾਹ ਰੁਪਈਆ ਵਾਲਾ
ਹਾਂ,
ਭੁੱਖ ਦੋਖੇ ਨਾਲ ਮਰੀ ਆ, ਭੁੱਖ ਦੋਖੇ ਨਾਲ ਮਰੀ ਆ।
ਡੱਬਾ ਉੱਤੇ ਲਿਖਿਆ ਹੋਇਆ ਡੱਬੇ ਦੇ।
ਫਿਰ ਤੁਸੀਂ ਰਜਾ ਲੈਂਦੇ ਭਾਈ, ਵਿਆਹੁੰਦੇ ਨਾ ਤੁਸੀਂ, ਤੁਸੀਂ ਵਿਆਹੁੰਦੇ ਨਾ, ਕੁਆਰੀ ਰੱਖ ਲੈਂਦੇ।
ਫਿਰ ਤੂੰ ਸਾਨੂੰ ਸੁਨੇਹਾ ਦਿੰਦੇ, ਸੁਨੇਹਾ ਦਿੰਦੇ।
ਫੇਰ
ਹਾਂ,
ਨੀ ਚਾਤਰੋ, ਤੈਨੂੰ ਤਾਂ ਪਹਿਲਾਂ ਹੀ ਪਤਾ ਸੀ।
ਨਹੀਂ, ਉੱਤੇ ਨਾਂ ਵੀ ਲਿਖਿਆ ਹੋਇਆ, ਉੱਤੇ ਨਾਂ ਵੀ ਲਿਖਿਆ ਹੋਇਆ।
ਬਸ ਕਰ, ਚਲੋ ਕੋਈ ਨਾ, ਚਲੋ ਹੁਣ ਬਸੋ।
ਸਬਰ ਕਰ। ਹਾਂ, ਲੋ ਨਾਂ ਲਿਖਿਆ ਹੋਇਆ। ਹੁਣ ਸਾਨੂੰ ਪਾਣੀ ਪੂਣੀ ਦੇਵੋਗੀਆਂ ਕਿ ਨਹੀਂ?
ਹਾਂ, ਬਹੁਤ ਹੋ ਗਿਆ।
ਪਾਣੀ ਕੀ?
ਫੇਰ ਪਾਣੀ ਤਾਂ ਦੇ ਦੋ, ਰਾਤ ਤੇ ਆਏ ਹੋਏ ਅਸੀਂ ਇਸ ਮੌਕੇ ਤੇ, ਸਾਰੀ ਰਾਤ ਚਲੀ ਗਈ, ਸਾਰਾ ਦਿਨ ਚਲਿਆ ਗਿਆ।
ਸਾਡੇ ਕੋਲ ਪਾਣੀ ਧਾਣੀ ਕੁਛ ਨਹੀਂ ਹੈਗਾ। ਜਾਓ ਆਪਦੇ ਮੁੰਡੇ ਨੂੰ ਦੁਬਾਰਾ ਵਿਆਹ ਲਓ, ਜਾਓ ਜਾਓ ਦੁਬਾਰੇ ਵਿਆਹ ਲਓ।
ਸਾਡਾ ਸਾਡਾ ਮੁੰਡਾ ਤਾਂ ਉਹਦੇ ਹੇਰ ਵੇਚ ਵਿਆਹ ਨਹੀਂ ਕਰਾਉਂਦਾ, ਵਿਆਹੀ ਹੈ ਕੀ ਦੱਸੀ?
ਦੇਖਾਂਗੇ ਜਾਂ ਸ਼ੇਰਾਂ ਲੱਗ
ਉਹ ਤਾਂ ਕਹਿੰਦਾ ਮੈਂ ਨਹੀਂ ਕਰਾਉਣਾ, ਉਹ ਤਾਂ ਨਾਲ ਹੀ ਮਰਨਾ।
ਨਾ, ਇੱਥੇ ਤਾਂ ਕੋਈ ਕਰਾਉਣ ਵਾਲਾ ਵੀ ਨਹੀਂ ਹੈਗਾ।
ਬਸ ਤੁਸੀਂ ਮਾੜੀ ਕਹਿਣੀ ਨੂੰ।
ਆ ਹਾਂ, ਦੇਖੋ ਤੁਹਾਡੇ ਮੂਹਰੇ ਹੱਥ ਬੰਨੇ,
ਹਾਂ,
ਤੁਸੀਂ ਕਾਹਦੇ ਧੋਖਾ ਕਰਿਆ?
ਸਾਡਾ ਕਹਿਣਾ ਛੱਡੋ।
ਤੁਸੀਂ ਧੋਖਾ ਕਿਉਂ ਕਰਿਆ?
ਅਸੀਂ ਨੇ
ਤੁਸੀਂ ਧੋਖਾ ਕਰਿਆ
ਤੁਹਾਡਾ ਮੁੰਡਾ ਕਮਲਾ, ਤੁਸੀਂ ਪਹਿਲਾਂ ਦੱਸਦੀਆਂ।
ਅੱਛਾ, ਹਾਂ
ਜੇ ਮੁੰਡੇ ਦੇ।
ਖਾਣ ਦਾ ਉਹਨੂੰ ਨਾ ਪਤਾ, ਬੈਠਣ ਦਾ ਉਹਨੂੰ ਨਾ ਪਤਾ, ਪੀਣ ਦਾ ਉਹਨੂੰ ਨਾ ਪਤਾ।
ਹਾਂ, ਮੇਰੀ ਗੱਲ ਸੁਣੋ, ਕੁੜੀਆਂ ਦੀ ਚੱਲਦੀ ਹੁੰਦੀ ਆ ਕਚਹਿਰੀਆਂ 'ਚ, ਥਾਣੇ ਦਰਬਾਰੇ 'ਚ, ਅਸੀਂ ਹਾਰ ਗਏ।
ਹੈ ਦਾਜ ਭਰ ਕੇ ਟੱਕ ਦਾ ਦਿੱਤਾਗਾ, ਤੁਸੀਂ ਜਦ ਨਾ ਤੁਹਾਨੂੰ ਕਮਲੀ ਲੱਗੀ।
ਕੁੜੀ ਵਾਲੇ ਤੋਂ ਤਾਂ ਅਗਲਾ ਕੁਛ ਨਹੀਂ ਲੈਂਦਾ। ਹਾਂ, ਕੁੜੀ ਵਾਲੇ ਤੋਂ ਨਹੀਂ ਕੁਛ ਲੈਂਦਾ, ਮੁੰਡੇ ਵਾਲੇ ਤਾਂ ਇੰਨੇ ਇੰਨੇ ਰੁੱਬ ਲੈਂਦੇ ਨੇ।
ਹਾਂ, ਨਹੀਂ ਜਾਂ ਤਾਂ ਪਾਣੀ ਚਿ- ਚਿਲਕਣੀਆਂ ਗੜਬੀਆਂ 'ਚ ਪਾਣੀ ਵਾਰ-ਵਾਰ ਪੀਂਦੀ ਸੀਗੀ, ਕਹਿੰਦੀ ਇਹੀ ਜੀ ਨੋ ਤਾਂ ਕਿਸੇ
ਹਾਂ, ਨਹੀਂ
ਹਾਂ, ਦੇਖ ਸਹੀ
ਦੇ ਆਈ ਹੋਈ ਨਹੀਂ।
ਪੀਣਾ ਹੀ ਸੀ ਮੈਂ, ਮੁੰਡਾ ਨਹੀਂ ਸੀ ਵਿਆਹਿਆ, ਹੁਣ ਮੈਨੂੰ
ਨਾ, ਜਿਹੜੇ ਤੈਨੂੰ
ਹਾਂ,
ਕੀ ਪਤਾ
ਤੈਨੂੰ ਗਹਿਣੇ ਪਾਏ
ਹੁਣ ਤੈਨੂੰ ਪਤਾ ਲੱਗਣ ਲੱਗ ਗਿਆ ਭੈਣੇ।
ਵੀ ਕਮਲੀ ਆ।
ਨਾ, ਜਿਹੜੇ ਤੈਨੂੰ ਗਹਿਣੇ ਪਾਏ ਸੀ ਉਹ ਕਿੱਥੇ ਗਏ?
ਹੈਂ,
ਜਿਹੜੇ ਤੈਨੂੰ ਗਹਿਣੇ ਪਾਏ ਸੀ ਅਸੀਂ।
ਜਿਹੜੇ ਜਿਹੜੇ ਗਹਿਣੇ ਪਾਏ ਤੇ
ਹੋਰ ਕੱਟਿਆ ਹੋਇਆ ਸੂਟ ਤੈਨੂੰ ਦਿੱਤਾ ਲੈ, ਫੜਾ ਤੇ ਮੁੰਡੇ ਨੂੰ, ਲਾਹੌਰ ਲੈ ਗਿਆ ਸੀ, ਸੋਨੇ ਦਾ ਕੜਾ ਤੇਰੇ ਘਰ ਵਾਲੇ ਨੂੰ ਪਾਇਆ।
ਉਹ ਤੁਹਾਡੇ ਮੁੰਡੇ ਨੂੰ ਫੜਾ ਤੇ ਮੈਂ। ਮੁੰਡਾ ਲੈ ਗਿਆ ਸੀਗਾ, ਕਹਿੰਦਾ ਕਹਿੰਦਾ ਮਾਸੀ, ਕਹਿੰਦਾ ਅਸੀਂ ਇਲਾਜ ਕਰਾਉਣਾ ਕੁੜੀ ਦਾ, ਵੀ ਮੇਰੀ ਮਾਂ ਨੇ ਕਿਹਾ ਵੀ ਤੂੰ ਫੜ ਲਿਆ, ਉਹ ਦੇ ਤੇ ਅਸੀਂ।
ਦੇਖ ਤਾਂ ਸਹੀ, ਲੈ ਦੇ ਤੇ।
ਚਲੋ ਚਲੋ
ਹਾਂ।
ਚੱਲ ਕੋਈ ਨਾ ਭੈਣੇ, ਕੋਈ ਨਾ, ਕੋਈ ਨਾ, ਚੁੱਪ, ਕੋਈ ਨਾ।
ਬਸ।
ਕੋਈ ਨਾ, ਉਹ ਤਾਂ ਭਾਈ ਆ ਲੱਗੀ ਵਿਚਾਰੀ।
ਸਾਡਾ ਜਿਹੜਾ ਟਰੱਕ ਭਰ ਕੇ ਦਾਜ ਦਿੱਤਾ ਉਹ ਪਤਾ
ਸਤਿ ਸ਼੍ਰੀ ਅਕਾਲ ਪੰਜਾਬੀ, ਮੈਂ ਤੁਹਾਡਾ ਆਪਣਾ ਗੁਰਮੁਖ ਸਿੰਘ। ਆਸ ਕਰਦਾ ਸਭ ਠੀਕ ਠਾਕ ਹੋਵੋਗੇ। ਅੱਜ ਪਿੰਡ Pohir ਦੇ ਵਿੱਚ ਬਹੁਤ ਹੀ ਪੁਰਾਣੀ ਯਾਦਗਾਰ, ਕਿਵੇਂ ਕਹਿ ਸਕਦੇ ਹਾਂ ਕਿ ਆਪਾਂ ਬਈ ਦਸ ਸਾਲ ਪੁਰਾਣਾ ਜੋ ਰਿਵਾਜ ਚੱਲਦਾ ਸੀ, ਅੱਜ ਉਹ Pohir ਦੇ ਵਿੱਚ ਦੇਖਣ ਨੂੰ ਮਿ- ਮਿਲਿਆ ਵਾਗਾ, ਜੋ ਕਿ Pohir ਦੇ ਵਿੱਚ ਅੱਜ ਅ, ਗਰਮੀ ਤੋਂ ਬਹੁਤ ਹੀ ਦੁਖੀ ਹੋ ਕੇ ਪਿੰਡ ਦੇ ਅ, ਬਜ਼ੁਰਗ ਤੇ ਪਿੰਡ ਦੀਆਂ ਮਾਵਾਂ ਭੈਣਾਂ ਸਭ ਇਕੱਠੀਆਂ ਹੋ ਗਈਆਂ। ਗਰਮੀ ਤੋਂ ਦੁਖੀ ਹੋ ਕੇ ਤੇ ਇੱਕ ਗੁੱਡੀ ਲੈ ਕੇ ਗੁੱਡੀ ਨੂੰ ਫੂਕ ਕੇ ਉੱਥੇ ਫੂਕਣ ਚੱਲੀਆਂ ਨੇ ਅ, ਨਹਿਰ ਦੇ ਉੱਤੇ। ਨਹਿਰ ਦੇ ਉੱਤੇ ਫੂਕ ਕੇ ਉੱਤੇ ਪਿੱਟ ਸਿਆਪਾ ਕ- ਕਰਨਗੀਆਂ। ਸਾਰਾ ਕੁਝ ਦੇਖ ਲਓ ਤੁਸੀਂ, ਮਾਵਾਂ ਭੈਣਾਂ ਕਿਵੇਂ ਇਕੱਠੀਆਂ ਹੋਈਆਂ ਨੇ। ਸਾਰੀ ਵੀਡੀਓ ਦੇ ਵਿੱਚ ਦੇਖੀ ਜਾਇਓ ਤੁਸੀਂ, ਐਨ ਪੂਰਾ ਉੱਤੇ ਪਿੱਟ ਸਿਆਪਾ ਹੋਊਗਾ।
ਪਿੱਛੇ ਨੂੰ ਹਟ ਜਾ, ਬਹਿ ਜਾ ਤੂੰ ਥੱਲੇ, ਬਹਿ ਜਾ ਤੂੰ। ਉਹਨਾਂ ਦੇਖ ਲੈਣ। ਉਹ ਥੱਲੇ ਬਹਿ ਜਾ, ਥੱਲੇ ਬਹਿ, ਉਹ ਥੱਲੇ ਬਹਿ ਜਾ ਤੂੰ ਵੀ ਥੱਲੇ ਬਹਿ ਜਾ, ਇੱਥੇ ਬਹਿ ਜਾ, ਥੱਲੇ ਬਹਿ ਜਾ। ਉੱਪਰ ਖੜ ਕੇ ਬਣਾ ਲਾ, ਲਿਆ ਬਣਾਵਾ।
ਨਹੀਂ ਬਣਾਉਂਦਾ ਉਹ, ਉਹ ਬਾਕੀ ਵੀ ਆਜੋ ਵਿੱਚ।
ਦਾਲ ਆਪ ਹੀ ਦੇਖ ਲੈ ਵਿੱਚ ਜਿਹਨਾਂ ਵੀ ਆ ਕੁਛ। ਵੀਡੀਓ ਆ ਤੇਰੀ ਮੰਮੀ ਆ, ਫੜਾ ਮੋਬਾਈਲ ਉਹਨੂੰ।
ਲੈ ਪਏ ਪਰਾਂਦੇ ਨੀ ਮਾਂਦੀਏ ਤੇਰੇ ਕੁਰੇ।
ਚੱਲ ਚੱਲ
ਹਾਏ ਗੁੱਡੀਏ, ਤੂੰ ਤਾਂ ਭੱਜ ਗਈ, ਚੜ ਗਈ ਕੁੜੇ ਗੱਡੀ। ਗੁੱਡੀਏ, ਜਿਹੜੀ ਗੱਡੀ ਨੂੰ ਤੂੰ ਚੜੀ ਨੀ, ਇਹਨੂੰ ਦੇਖਣ ਨਾ ਕੋਈ। ਹਾਏ ਹਾਏ, ਇਹ ਗੱਡੀ ਨੂੰ ਤਾਂ ਉਹ ਚੜਦੇ ਜਿਨ੍ਹਾਂ ਦੀ ਇੱਥੇ ਲੋੜ ਨਹੀਂ।
ਮੋੜੋ ਮਨ, ਮੋੜ ਲਓ ਮਨ, ਮੋੜ ਲਓ ਕੋਈ ਨਾ।
ਹਾਏ ਹਾਏ ਗੁੱਡੀਏ ਹਾਏ ਤੈਨੂੰ, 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 ਹਾਏ ਹਾਏ ਸੋਹਣੀ ਸੋਹਣੀ ਗੁੱਡੀਏ ਹਾਏ ਤੈਨੂੰ, ਮਾੜੇ ਲੇਖ ਹਾਏ ਤੈਨੂੰ, ਹਾਏ ਹਾਏ ਗੁੱਡੀਏ ਹਾਏ ਤੈਨੂੰ।
ਮੂੰਹ ਦੇ ਕੇ ਮੰਨਾ, ਮੂੰਹ ਦਾ ਕਰੋ ਮਾੜਾ ਨੰਗਾ, ਮੂੰਹ ਦਾ ਬਣਾਉਣੀ ਆ।
ਬਣਾ ਲਓ। ਕਿਉਂ ਮਾੜੇ ਲੇਖ ਲਿਖਾਏ ਕੁੜੀਏ, ਹਾਏ ਨੀ ਤੈਨੂੰ ਤਾਂ ਦੁੱਧ ਮੱਖਣਾ ਨਾਲ ਪਾਲਿਆ ਬੱਚੀਏ, ਹਾਏ ਨੀ ਤੈਂ ਕੀ ਰੰਗ ਦਿਖਾਏ, ਹਾਏ ਹਾਏ ਨੀ ਤੇਰੇ ਭਾਈ ਦਾ ਤੈਨੂੰ ਭਰ ਭਰ ਡੱਬੇ ਦਿੰਦੇ ਕੁੜੀਏ।
ਨੀ ਕਦੇ ਨੀ ਜੀ ਸੁਨਾਰਾ ਲੈ ਕੇ ਆਏ। ਮੋੜ ਦੇਈਦਾ।
ਹਾਏ ਹਾਏ ਬੱਚੇ ਰੋਕੇ ਕੁੜੇ, ਮੂੰਹ ਬੰਨੇ ਹੁਣ ਦੱਸਦੀਆਂ।
ਚਲੋ ਭਾਈ,
ਮੂੰਹ ਵੀ ਬਣ ਗਿਆ, ਮੂੰਹ ਵੀ ਬਣ ਗਿਆ। ਹੁਣ ਮੂਵੀਆਂ ਦਾ ਕੀ ਬਣਾਉਣਾ?
ਚਲੋ ਬਸ ਜੀ।
ਤੁਸੀਂ ਜ਼ਹਿਰ ਦੇ ਕੇ ਤੋਰਤੀ, ਤੁਸੀਂ ਤਾਂ ਪਿਆਲਾ ਜ਼ਹਿਰ ਦਾ ਪਿਆ ਕੇ ਤੋਰਤੀ, ਹੁਣ ਮੂਵੀਆਂ ਦਾ ਕੀ ਦੇਖਣਾ?
ਦੋਏ ਦਾਰੂ ਦਵਾਉਂਦੀਆਂ ਨੇ।
ਆਹ ਲਾਉਂਦੇ ਨੇ ਮੂਵੀਆਂ ਬਣਾਉਣੀਆਂ ਹੁਣ ਤੁਸੀਂ, ਮੂਵੀਆਂ ਦਾ ਕੀ?
ਛੋਟੀ ਕੁੜੀ ਹੋਈ ਇਹ ਜੀ ਸੀ ਲੜਾ ਕੇ, ਅਸੀਂ ਕੁਛ ਨਹੀਂ ਕਰਿਆ। ਛੋਟੀ ਕੁੜੀ ਲੜਾ ਸੀ,
ਸੁਨੇਹਾ ਤਾਂ ਦੇ ਦਿੰਦੇ।
ਪਾਣੀ ਵੀ ਨਹੀਂ ਪਿਆਇਆ ਵਿਚਾਰਿਆਂ ਨੂੰ।
ਪਾਣੀ ਤੋਂ ਵੀ ਤਿਹਾਈ ਗਈ ਆ।
ਕੱਪੜਾ ਪਾ ਕੇ ਆਏ, ਨਵੇਂ ਨਵੇਂ ਕੱਪੜੇ ਪਾ ਕੇ ਆਈਆਂ ਨੇ।
ਨਹੀਂ ਲਾਉਣ ਦਿੰਦੇ ਅਸੀਂ, ਅਸੀਂ ਤਾਂ ਤੱਕ ਦਾਗ ਲਾਉਣ ਦਿੰਦੇ, ਮੂਹਰੇ ਭੱਜ ਗਿਆ। ਇਹ ਤਾਂ ਟੈਂਪੂ ਵਾਲਾ ਲੈ ਆਇਆ ਬਿਠਾ ਕੇ, ਕਹਿੰਦਾ ਇਹ ਭੁੱਖੀਆਂ ਫਿਰਦੀਆਂ ਨੇ ਰਾਤ ਨੂੰ। ਸਿਆਪਾ ਕਰ ਦੇਣਾ ਸੀ ਸੁਨੇਹਾ, ਪ੍ਰੀਤੋਂ ਨੂੰ ਦਿੱਤਾ ਨਹੀਂ ਸੁਨੇਹਾ।
ਹਾਂ
ਕਰ ਲਓ ਸਿਆਪਾ, ਕਰੋ ਸਿਆਪਾ।
ਉਹ ਕਿੱਥੇ ਗਈ?
ਉਹਨੂੰ ਸੁਨੇਹਾ ਦਿੱਤਾ ਹੀ ਨਹੀਂ, ਭੁੱਲ ਗਈਆਂ ਨੂੰ।
ਕਰੋ ਸਿਆਪਾ, ਹਾਏ ਹਾਏ, ਗੁੱਡੀ ਮਰ ਗਈ, ਹਾਏ ਹਾਏ, ਹਾਏ ਹਾਏ, ਗੁੱਡੀ ਮਰ ਗਈ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ, ਗੁੱਡੀ ਮਰ ਗਈ, ਹਾਏ ਹਾਏ, ਕਰੋ ਸਿਆਪਾ, ਹਾਏ ਹਾਏ। ਚਲੋ ਭਾਈ।